गुरदासपुर में डेंगू का प्रकोप थमने का नाम नहीं ले रहा है आज फिर एक 25 साल के युवक इंदरजीत सिंह उर्फ इंदू की डेंगू से मौत की खबर सामने आई है जानकारी के मुताबिक मृतक वार्ड नंबर 16 मोहल्ला नंगल कोटली में गुरुद्वारा साहिब वाली गली का रहने वाला था मोहल्ले के लोगों का कहना है कि शहर में डेंगू के तेजी से फैलने के बावजूद इलाके में कोई स्प्रे या फॉगिंग नहीं की गई है ਇਸ وجہ سے ਹਾਲਾਤ ਹੋਰ ਖਰਾਬ ਹੁੰਦੇ ਜਾ ਰਹੇ ਹਨ ਪੀ ਇਹ ਸਾਡਾ ਵਾਰਡ ਨੰਬਰ 16 ਆ ਇਹ ਬਿਲਕੁਲ ਨਿਵਾਰਸ ਹੋਇਆ ਪਿਆ ਇੱਥੇ ਕੋਈ ਪ੍ਰਸ਼ਾਸਨ ਕੋਈ ਕਿਸੇ ਕਿਸਮ ਦਾ ਕੋਈ ਇੱਥੇ ਹੈ ਹੀ ਨਹੀਂ ਸਿਸਟਮ ਔਰ ਡੇਂਗੂ ਘਰ ਘਰ ਵਧਦਾ ਜਾ ਰਿਹਾ तकरीबन 5 ਤੋਂ 6 ਮੌਤਾਂ ਇੱਥੇ ਲਗਾਤਾਰ ਹੋ ਚੁੱਕੀਆਂ ਔਰ ਘਰ ਘਰ ਦੇ ਵਿੱਚ ਡੇਂਗੂ ਫੈਦਿਆ ਦਾ ਇੱਥੇ ਕੋਈ ਸਪਰੇਅ ਵਾਲਾ ਨਹੀਂ ਆ ਰਿਹਾ ਜੇ ਕੋਈ ਸਪਰੇਅ ਵਾਲਾ ਹੁੰਦਾ ਤੇ ਘਰ ਪੁੱਛ ਕੇ ਆਉਂਦਾ ਵੀ ਉਹ ਘਰ ਕਿਦਾ ਆ ਇੱਥੇ ਪਾਰਟੀ ਬਾਜੀ ਤੋਂ ਉੱਚੇ ਉੱਠ ਕੇ ਗੱਲ ਕਰਨੀ ਚਾਹੀਦੀ ਆ ਇਹ ਆਪਸ ਵਿੱਚ ਕਿਹ ਹੈ ਲੀਡਰਾਂ ਦੀ ਬੰਦ ਨਹੀਂ ਇਹ ਗੱਲ ਕਲੀਅਰ ਆ ਕਿਉਂਕਿ ਨਾ ਤੇ ਪੜਾ ਸਾਹਿਬ ਦੀ ਬਹਿਲ ਸਾਹਿਬ ਨਾਲ ਬੰਦੀ ਆ ਨਾ ਬਹਿਲ ਸਾਹਿਬ ਦੀ ਪੜਾ ਸਾਹਿਬ ਨਾਲ ਨਾ ਬਬੇਆ ਜੀ ਸਾਹਿਬ ਨਾਲ ਇਹਨਾਂ ਦੀ ਆਪਸੀ ਜਿਹੜੀ ਲੜਾਈ ਆ ਉਹਦੇ ਵਿੱਚ ਸਾਰੇ ਜਿਹੜੇ ਆ ਸਾਡਾ ਹਲਕਾ ਜਿਹੜਾ ਇਹ ਪੂਰਾ ਪੀਸਿਆ ਜਾ ਰਿਹਾ ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਅਕਲ ਕਰੋ ਸਮਝਦਾਰੀ ਵਰਤੋ ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰੇ ਦੀ ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ ਤੇ ਆ ਜਿਹੜਾ ਹੁਣ ਔਖਾ ਟਾਈਮ ਆ ਇਹਦੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ ਚੱਲਣਾ ਚਾਹੀਦਾ ਮੈਂ ਕਹਿੰਦਾ ਵੀ ਇਹ ਨੌਜਵਾਨ ਮੁੜੇ ਮਰ ਰਹੇ ਨੇ ਆ ਇੱਕ ਸਾਡੇ ਲਾਗੇ ਬਿਲਕੁਲ ਮਹਾਤਮਾ ਸਾਹਿਬ ਦੀ ਡੱਟ ਹੋਈ ਜਾ ਇੱਕ ਪਰਸੋਂ ਮਰਿਆ ਇੱਕ ਅੱਜਾ ਹੁਣ ਜੀ ਅਰਥੀ ਯਾਰ ਹੋ ਰਹੀ ਆ ਔਰ ਬਹੁਤ ਹੀ ਮਤਲਬ ਕਿ ਸਿਆਣੇ ਮੁੜੇ ਜਿਹੜੇ ਬਹੁਤ ਹੀ ਅਨਮੈਰਿਡ ਉਹਨਾਂ ਦੀ ਡੱਟ ਹੋ ਰਹੀ ਆ ਔਰ ਘਰ ਘਰ ਬੰਦੇ ਜਿਹੜੇ ਆ ਡੇਂਗੂ ਨਾਲ ਬਿਮਾਰ ਪੈ ਰਹੇ ਨੇ ਕੋਈ ਪ੍ਰਸ਼ਾਸਨ ਦਾ ਇਹਦੇ ਹਾਲ ਬਿਲਕੁਲ ਧਿਆਨ ਨਹੀਂਗਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਵੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਹਾਲਤਾਂ 'ਤੇ ਧਿਆਨ ਦੇਣ ਆਪਸੀ ਲੜਾਈਆਂ ਆਪਸੀ ਫੋਟ ਛੱਡ ਕੇ ਤੇ ਇਸ ਪਾਸੇ ਨੂੰ ਧਿਆਨ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ